ਚਲੋ ਅਰੈਸਟ ਪਾਈ, ਸਾਨੂੰ ਉਹ ਕੋਈ ਦੁੱਖ ਨਹੀਂ, ਸਾਨੂੰ ਆਪਣੀ ਅਰੈਸਟ ਦਾ ਕੋਈ ਦੁੱਖ ਨਹੀਂ। ਜਿਹੜੇ ਆਪਾਂ ਰਾਹ ਤੇ ਤੁਰੇ, ਇਸ ਰਾਹ ਤੇ ਇਹੋ ਜਿਹੀਆਂ ਔਕੜਾਂ ਆਉਂਦੀਆਂ ਹੀ, ਪਰ ਸਾਨੂੰ ਦੁੱਖ ਇਹ ਗੱਲ ਦਾ ਸੀ ਕਿ ਕਾਲ ਜਥੇਦਾਰ ਸਾਹਿਬ ਦੀ ਪੰਜ ਮੈਂਬਰੀ ਕਮੇਟੀ ਨੇ ਦਿੱਤੀ ਆ ਚੇਤਨਾ ਮਾਰਚ ਦੀ, ਅਸੀਂ ਤਾਂ ਕਾਲ ਨਹੀਂ ਦਿੱਤੀ। ਸਾਨੂੰ ਇਸ ਗੱਲ ਦਾ ਦੁੱਖ ਹੈ, ਸੰਗਤ ਨੂੰ ਵੀ ਇਸ ਗੱਲ ਦਾ ਬੜਾ ਦੁੱਖ ਪ੍ਰਗਟਾਵਾ ਦੁੱਖ ਕਰਦੀ ਆ ਕਿ ਜਥੇਦਾਰ ਸਾਹਿਬ ਨੇ ਕਿਉਂ ਨਹੀਂ ਚੇਤਨਾ ਮਾਰਚ ਤੋਰਿਆ। ਜਥੇਦਾਰ ਸਾਹਿਬ
ਤਿਆਰੀਆਂ ਤੁਸੀਂ ਆਪੇ ਹੀ ਦੱਸ ਰਹੇ ਹੋ ਕਿ ਉਧਰ ਤਿਆਰੀਆਂ ਵੀ ਹੋ ਗਈਆਂ। ਅਗਲੇ ਦਿਨ ਦੀਆਂ ਕੁਝ ਵੀਡੀਓ ਵੀ ਆਈਆਂ, ਸਿੰਘਾਂ ਨੇ ਉੱਥੇ ਵੀਡੀਓ ਪਾਈਆਂ ਸੀ ਕਿ ਸਾਡੇ ਵੱਲੋਂ ਪੂਰੀ ਤਿਆਰੀ ਆ, ਉਹ ਗੱਡੀਆਂ ਵੀ ਤਿਆਰ ਸੀ, ਪਰ ਚੇਤਨਾ ਮਾਰਚ ਨਹੀਂ ਦੇਖਿਆ ਗਿਆ।
ਉਹੀ ਤੇ ਹੁਣ ਇਹ ਜਥੇਦਾਰ ਨੂੰ ਪਤਾ ਨਹੀਂ ਵੀ ਕਾਹਦਾ ਦਬਾਅ ਸੀ ਜਥੇਦਾਰ ਸਾਹਿਬ ਨੂੰ ਸਾਡੇ ਨੂੰ। ਸਿਰਮੌਰ ਕਮੇਟੀ ਸਿੰਘਾਂ ਦੀ ਆ, ਸਿੱਖਾਂ ਦੀ ਆ, ਸੀ ਐਮ ਜਿੰਨੀ ਜਥੇਦਾਰ ਦੀ ਪਾਵਰ ਹੋਵੇ ਤੇ ਜਥੇਦਾਰ ਮੁੜ ਕੇ ਚੇਤਨਾ ਮਾਰਚ ਦੇ ਕੇ ਕੌਲ ਤੇ ਚੇਤਨਾ ਮਾਰਚ ਨਾ ਤੋੜੇ। ਸੰਗਤ 'ਚ ਕਿੰਨੀ ਨਿਰਾਸ਼ਾ ਹੋਈ ਇਸ ਗੱਲ ਦੀ। ਸਾਨੂੰ ਆਪਣੀ ਅਰੈਸਟ ਦਾ ਕੋਈ ਦੁੱਖ ਨਹੀਂ ਹੈਗਾ, ਸਾਨੂੰ ਭਾਵੇਂ ਅੱਠ ਦਿਨ ਲੱਗੇ, ਦਸ ਦਿਨ ਲੱਗੇ, ਸਾਨੂੰ ਦੁੱਖ ਇਹ ਆ ਵੀ ਸੰਗਤਾਂ 'ਚ ਬਹੁਤ ਮਾੜਾ ਮੈਸੇਜ ਗਿਆ ਇਹਨਾਂ ਦੇ ਮਤਲਬ ਜਥੇਦਾਰ ਸਾਹਿਬ ਵੱਲੋਂ ਕਿ ਜਦੋਂ ਕਾਲ ਦੇ ਕੇ ਕਿਉਂ ਨਹੀਂ ਇਹਨਾਂ ਨੇ ਚੇਤਨਾ ਮਾਰਚ ਤੋੜਿਆ।
ਇੱਕ ਚੀਜ਼ ਦੱਸਿਓ, ਚੇਤਨਾ ਮਾਰਚ ਸੀ ਨਾ, ਉਹ ਇੱਕ ਵਹੀਰ ਦਾ ਨਾਮ ਤਾਂ ਨਹੀਂ ਦਿੱਤਾ ਗਿਆ ਚੇਤਨਾ ਮਾਰਚ ਤੇ ਵਹੀਰ ਦਾ, ਕਿਉਂਕਿ ਵਹੀਰ ਦੇ ਨਾਮ ਨਾਲ ਨਾ ਥੋੜ੍ਹਾ ਜਿਹਾ ਡਰ ਵੀ ਬਣ ਚੁੱਕਾ ਸੀ।
ਵੀਰ ਦਾ ਤੇ ਨਾਂ ਹੀ ਬਦਲ ਕੇ ਚੇਤਨਾ ਮਾਰਚ ਇਸੇ ਕਰਕੇ ਰੱਖਤਾ ਵੀ ਸੰਗਤ ਚੇਤਨ ਚੇਤਨਾ ਆਊ ਸੰਗਤ 'ਚ। ਇਹਦੇ ਨੂੰ ਤਾਂ ਫਿਰ ਨਗਰ ਕੀਰਤਨ ਰੱਖ ਦਿੰਦੇ, ਫਿਰ ਰੋਕਦੇ ਭਲਾ। ਫਿਰ ਵੀ ਭਾਵੇਂ ਜਥੇਦਾਰ ਇਹਨਾਂ ਨੂੰ ਚਾਹੀਦਾ ਵੀ ਆਪਣਾ ਚੇਤਨਾ ਮਾਰਚ ਤੋਰੀ, ਭਾਵੇਂ ਦਸ ਸਿੰਘ ਲੈ ਕੇ ਤੋਰ ਦਿੰਦੇ, ਹੈ ਨਾ। ਜੇ ਪ੍ਰਸ਼ਾਸਨ ਰੋਕਦਾ, ਇਹਨਾਂ ਨੂੰ ਕੌਣ ਰੋਕ ਸਕਦਾ, ਇੰਨੀ ਇਹਨਾਂ ਦੀ ਪਾਵਰ ਆ। ਮੈਂ ਨਹੀਂ ਮੰਨਦੀ ਵੀ ਇਹਨਾਂ ਨੂੰ ਪ੍ਰਸ਼ਾਸਨ
ਸਿਰਮੌਰ ਸੰਸਥਾ ਜੀ, ਰੋਕਣਾ ਵਾਸਤੇ ਵੀ ਗੱਲ ਨਹੀਂ ਹੈਗੀ, ਜੇ ਸੰਗਤ ਜ਼ਿਆਦਾ ਤੋਂ ਚੱਲਦੀ ਤੇ ਨਹੀਂ ਸੀ ਰੋਕਿਆ ਜਾ ਸਕਦਾ ਇਹ ਮਾਰਚ।
ਕਦੀ ਵੀ ਨਹੀਂ, ਜਦੋਂ ਅਕਾਲ ਤਖਤ ਵੱਲੋਂ ਕਾਲ ਹੋਈ ਨਹੀਂ ਪ੍ਰਸ਼ਾਸਨ ਰੋਕ ਸਕਦਾ। ਪਰ ਹੁਣ ਪਤਾ ਨਹੀਂ ਵੀ ਕਾਹਦਾ ਦਬਾਅ ਸੀ ਇਹਨਾਂ ਨੂੰ, ਇਹਨਾਂ ਨੇ ਕਿਉਂ ਨਹੀਂ ਤੋਰਿਆ। ਇਸ ਗੱਲ ਦਾ ਸਾਨੂੰ ਬਹੁਤ ਦੁੱਖ ਆ, ਸੰਗਤ 'ਚ ਵੀ ਬਹੁਤ ਦੁੱਖ ਵਾ ਇਸ ਗੱਲ ਦਾ।
ਕਮੇਟੀ ਮਿਲੀ ਪੰਜ ਮੈਂਬਰੀ ਤੁਹਾਡੇ ਨਾਲ ਉਹ ਤੋਂ ਬਾਅਦ ਦੇ ਵਿੱਚ, ਕਿਉਂਕਿ ਜਦੋਂ ਤੁਹਾਡੀ ਰਿਹਾਈ ਹੋਈ ਸੀ ਮੈਂ ਦੇਖੀਆਂ ਸੀ ਤਸਵੀਰਾਂ ਤੁਹਾਡੀਆਂ, ਸਾਡੇ ਕੋਲ ਨਿ ਗਈਆਂ ਵੀ ਸੀ ਤੇ ਅਸੀਂ ਵਾਇਰਲ ਵੀ ਕੀਤੀਆਂ। ਸੰਗਤਾਂ ਨੇ ਬੜਾ ਪਿਆਰ ਦਿੱਤਾ, ਫੁੱਲਾਂ ਦੀ ਵਰਖਾ ਹੋਈ ਇੱਥੇ, ਬੜੇ ਪਿਆਰ ਨਾਲ ਮਿਲ ਰਹੇ ਸੀ ਤੁਹਾਨੂੰ।
ਸਾਨੂੰ ਕੋਈ ਪੰਜ ਮੈਂਬਰੀ ਕਮੇਟੀ ਨਹੀਂ ਆਣ ਕੇ ਮਿਲੀ। ਇੱਕ ਤੇ ਸਾਨੂੰ ਇਹ ਵੀ ਗਿੱਲਾ ਸੀ ਕਿ ਅਸੀਂ ਪੰਥ ਦੇ ਕਾਰਜ ਕਰਕੇ ਜੇਲ੍ਹ 'ਚ ਗਏ ਸੀ, ਕੋਈ ਚੋਰੀ ਡਾਕਾ ਤੇ ਕਰਕੇ ਗਏ ਨਹੀਂ। ਪਹਿਲੀ ਤੇ ਗੱਲ ਸੀ ਕਿ ਸਾਡੇ ਜਥੇਦਾਰ ਸਾਹਿਬ ਨੂੰ ਉਦੋਂ ਹੀ ਸਟੈਂਡ ਲੈਣਾ ਚਾਹੀਦਾ ਹੈ ਵੀ ਇਹ ਕੰਥ ਪੰਥ ਦਾ ਕਾਰਜ ਹੈ, ਇਹਨੂੰ ਇੱਕ ਦੋ ਦਿਨ ਛੱਡੋ, ਨਹੀਂ ਤੇ ਕੋਈ ਸਖਤ ਐਕਸ਼ਨ ਲਵਾਂਗੇ। ਕੋਈ ਕਿਸੇ ਨੇ ਸਾਡੇ ਤੇ ਐਕਸ਼ਨ ਨਹੀਂ ਲਿਆ। ਨੌ ਦਿਨ ਬਾਅਦ ਉਹਨਾਂ ਨੇ ਸਾਡੀ ਸੱਤ ਇਕਵੰਜਾ ਪਾ ਕੇ ਜ਼ਮਾਨਤ ਕੀਤੀ ਤੇ ਆਇਆਂ ਨੂੰ ਸੰਗਤ ਨੇ ਬਹੁਤ ਪਿਆਰ ਦਿੱਤਾ, ਬਹੁਤ ਜ਼ਿਆਦਾ ਸੰਗਤ 'ਚ ਪਿਆਰੀ, ਸੰਗਤ ਰੋਈ ਵੀ ਬਹੁਤ, ਫੁੱਲਾਂ ਦੀ ਵਰਖਾ ਵੀ ਕੀਤੀ। ਪਰ ਇਹ ਕਿ ਸੰਗਤ ਨੂੰ ਹੁਣ ਅਕਾਲ ਤਖਤ ਪ੍ਰਤੀ ਬਹੁਤ ਨਿਰਾਸ਼ਾ ਵਾ। ਕੀ ਜਵਾਬ ਦਈਏ ਅਸੀਂ ਸੰਗਤ ਨੂੰ?
ਜਥੇਦਾਰ ਸਾਹਿਬ ਬਾਰੇ ਕਹਿ ਸਕਦੇ ਹਾਂ,
ਜਥੇਦਾਰ ਸਾਹਿਬ ਬਹੁਤ ਬਹੁਤ ਨਿਰਾਸ਼ਾ ਵਾ ਸੰਗਤ 'ਚ ਵੀ ਇਹ ਜਥੇਦਾਰ ਸਾਹਿਬ ਨੇ ਇੱਦਾਂ ਕਿਉਂ ਕੀਤਾ, ਇਹਨਾਂ ਨੂੰ ਇਹ ਜਿਹੜਾ ਮਾਰਚ ਇਹ ਤੋਰਨਾ ਚਾਹੀਦਾ ਸੀ।
ਕਿਸੇ ਜਥੇਬੰਦੀ ਨਾਲ ਕੋਈ ਰਾਬਤਾ ਕਾਇਮ ਹੋਇਆ ਅੱਠ ਨੌ ਦਿਨ ਦੇ ਵਿੱਚ? ਕਿਸੇ ਜਥੇਬੰਦੀ ਨੇ ਖਾਸ ਤੁਹਾਡਾ ਸਾਥ ਦਿੱਤਾ ਹੋਵੇ?
ਨਹੀਂ ਨਹੀਂ, ਕਿਸੇ ਨੇ ਵੀ ਨਹੀਂ ਸਾਨੂੰ ਕੋਈ ਰਾਬਤਾ ਸਾਡਾ ਕਿਸੇ ਨਾ, ਕਿਸੇ ਨੇ ਸਿਰਮੌਰ ਕਮੇਟੀ ਕਿਸੇ ਦਾ ਕੋਈ ਬਿਆਨ ਨਹੀਂ ਆਇਆ।
ਕਿਸੇ ਸਰਮੌਰ ਜਥੇਬੰਦੀ ਨੇ ਵੀ ਸਾਥ? ਕੁਝ ਦਿਨ ਪਹਿਲੋਂ ਚਰਚਾਵਾਂ ਸੀ ਕਿ ਜੇ ਪਰਿਵਾਰ ਨੂੰ ਕੋਈ ਔਕੜ ਆਈ ਤੇ ਪੰਜਾਬ ਬੰਦ ਹੋ ਜਾਣਾ, ਆਹ ਕੁਛ ਹੋ ਜਾਣਾ, ਪਰ ਮਾਤਾ ਜੀ ਦਾ ਫੜੇ ਜਾਣਾ, ਜਥੇਬੰਦੀ ਦਾ ਨਾਂ ਬੋਲਣਾ, ਕੀ ਲੱਗਦਾ ਤੁਹਾਨੂੰ, ਨਿਰਾਸ਼ਾ ਜੀ ਲੱਗੀ?
ਤੁਸੀਂ ਵੀ ਹੁਣ ਨੌ ਦਿਨ ਅਸੀਂ ਜੇਲ੍ਹ 'ਚ ਰਹਿ ਕੇ ਆ ਗਏ ਹਾਂ, ਕਿਸੇ ਨੇ ਬਿਆਨ ਤੱਕ ਨਹੀਂ ਦਿੱਤਾ। ਪੰਜਾਬ ਤੇ ਪਾਸੇ ਇੱਕ ਪਾਸੇ ਇੱਕ ਬਹੁਤ ਦੂਰ ਦੀ ਗੱਲ।
ਪੰਜਾਬ ਬੰਦ ਹੋਣਾ ਤੇ ਬਹੁਤ ਦੂਰ ਦੀ ਗੱਲ ਆ, ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ ਵੀ ਮਾਤਾ ਹੁਣੀ ਜੇਲ੍ਹ 'ਚ ਵਾ। ਨੌ ਦਿਨ ਇਹਨਾਂ ਨੇ ਲੰਘਾ ਤੇ ਸਾਡੇ, ਨੌਵੇਂ ਦਿਨ ਰਾਤ ਨੂੰ ਇਹਨਾਂ ਛੱਡਿਆ। ਇੱਕ ਸੱਤ ਇਕਵੰਜਾ ਪਾ ਕੇ ਤੇ ਇਹਨਾਂ ਨੇ ਸਾਨੂੰ ਨੌ ਦਿਨ ਜੇਲ੍ਹ 'ਚ ਰੱਖਿਆ। ਕਿੱਡੀ ਇਹ ਸ਼ਰਮਨਾਕ ਗੱਲ ਆ।
ਸਿੰਘ ਸਾਹਿਬ ਨੇ ਬੁਲਾਇਆ ਨਹੀਂ ਬਾਅਦ ਚ? ਪਰਿਵਾਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਸਿੰਘ ਸਾਹਿਬ ਨੂੰ ਅਸੀਂ ਚਾਰ ਪੰਜ ਦਿਨ ਤੋਂ ਮਿਲਣ ਡਏ ਹਾਂ, ਉਹ ਮਿਲ ਹੀ ਨਹੀਂ ਰਹੇ। ਕਦੀ ਉਹਨਾਂ ਦੀ ਘਰਵਾਲੀ ਬਿਮਾਰ ਆ, ਕਦੀ ਸਿੰਘ ਸਾਹਿਬ ਆਪ ਬਿਮਾਰ ਆ। ਅਸੀਂ ਪੰਜ ਛੇ ਦਿਨ ਤੋਂ ਰੋਜ਼ ਉੱਥੇ ਜਾਂਦੇ ਹਾਂ, ਪਤਾ ਕਰਕੇ ਆਉਂਦੇ ਹਾਂ ਵੀ ਸਾਨੂੰ ਸਿੰਘ ਸਾਹਿਬ ਮਿਲਣ, ਅਸੀਂ ਸਾਹਮਣੇ ਬਹਿ ਕੇ ਗੱਲ ਕਰੀਏ, ਕਿਉਂਕਿ ਸਾਡਾ ਹੱਕ ਬਣਦਾ ਵਾ। ਸਾਡੇ ਸਿੱਖਾਂ ਦੀ ਸਿਰਮੌਰ ਕਮੇਟੀ, ਆਪਾਂ ਇਹਨਾਂ ਨੂੰ ਕਵਾਂਗੇ ਤਾਂ ਕਿੰਨਾ ਕਿਹਨੂੰ ਪੁੱਛਾਂਗੇ ਆਪਾਂ? ਪਰ ਸਾਨੂੰ ਉੱਧਰ ਟਾਈਮ ਨਹੀਂ ਅਜੇ ਦੇ ਰਹੇ।